ਕਿੱਥੇ ਚੱਲੇ ਆਪਾਂ?
Scatte.
ਹੈ?
Papi scatte.
ਪਾਪਾ ਜੀ ਦੇ ਘਰ।
Okay.
ਉੱਥੇ ਆਪਣੇ ਨਾਲ ਜਿਹੜੀ ਬੀਬੀ ਜੀ ਆਏ, ਉਹਨਾਂ ਦੇ ਘਰੇ ਜਾਣਾ ਆ।
Oh.
ਠੀਕ ਆ।
ਹਾਂਜੀ ਜਵਾਨਾ ਮੀਤੀ ਤੇ ਸੂਟਾ।
ਹਾਂ, ਆ- ਇਹ ਕਿਹੜਾ ਪਿੰਡ ਆ ਜਿੱਥੇ ਆਪਾਂ ਵਾਂ? ਪਾਪਾ ਦਾ ਪਿੰਡ ਆ?
ਮੇਰੇ ਮੇਰੇ ਪਿੰਡ।
ਤੇਰਾ ਪਿੰਡ ਸਹੀ ਹੈ, ਸਹੀ ਹੈ। ਨਵਰਾਜ ਦਾ ਪਿੰਡ ਆ ਵੀ ਇਹ। ਨਵਰਾਜ ਨੂੰ ਪਰ ਨਾਂ ਨਹੀਂ ਪਤਾ, ਨਾਂ ਨਹੀਂ ਨਵਰਾਜ ਦੱਸ ਸਕਦਾ ਕਿਹਦਾ ਪਿੰਡ ਆ।
Okay. A special surprise surprise ਮੈਂ ਭੇਜੋ ਤੇ।
Surprise. ਸਰਪ੍ਰਾਈਜ਼ ਆ ਨਵਰਾਜ ਦੀ ਵੀਡੀਓ ਦਾ।
Yeah.
ਹਾਂ, ਹਨੇਰ ਕੋ ਹਨੇਰ ਚੱਲਦਾ ਪਿਆ ਕਿਤੇ ਜੋਰਾਂ ਸ਼ੋਰਾਂ ਤੇ, ਇੰਨੀ ਤੇਜ਼ ਹਵਾ ਚੱਲਦੀ, ਕੋਈ ਹਿਸਾਬ ਨਹੀਂ। ਅਸੀਂ ਵੀਡੀਓ ਸ਼ੁਰੂ ਕਰ ਲਈ, ਪਰ ਅਸੀਂ ਸਤਿ ਸ੍ਰੀ ਅਕਾਲ ਨਹੀਂ ਬੁਲਾਈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਚਾਲ ਸਾਰਿਆਂ ਦਾ? ਕਿ ਸਾਰੇ ਠੀਕ ਹੀ ਹੋਵੋਗੇ?
Yo. Sati ਹੋਏ and get me to
uh- ਅਸੀਂ ਵੀ ਠੀਕ ਹੀ ਆ ਕਿ
and get me get me a YouTube play button. Get me to a large subscriber and subscribe my channel.
ਹਾਂ ਹਾਂ।
Hit the like button.
ਦੇਖ ਲਓ ਪਿੱਛੇ ਗ੍ਰੀਨਰੀ ਗ੍ਰੀਨਰੀ ਕਿੰਨੀ ਸੋਹਣੀ ਆ।
Hit the red like button.
ਹਾਂ।
The subscribe button.
Navraj ਆਪਦਾ ਹੀ ਰੌਲਾ ਪਾਉਂਦਾ ਰਹਿੰਦਾ। ਇਹ ਸਾਡਾ ਗੁਰਦੁਆਰਾ ਸਾਹਿਬ, ਸਾਡੇ ਪਿੰਡ ਦਾ ਗੁਰੂ ਘਰ।
Yeah.
Navraj, Navraj ਕਿੱਥੇ ਫਿਰਦਾ? ਆਹੋ, ਨਵਰਾਜ ਫਿਰਦਾ ਬੀਬੀ ਦੇ ਘਰ।
ਹਾਂਜੀ।
ਹਾਂ, ਕਿਹੜੀ ਬੀਬੀ ਦੇ?
Um,
ਮਡੇਰਨੀ ਬੀਬੀ ਦਾ ਘਰ ਸਤਿੰਦਰ ਕਹਿੰਦਾ ਹੁੰਦਾ ਹੈ।
who is this? Who is this?
ਆ ਬੀਬੀ ਆ ਵਾਲੀ।
Who is this?
ਪਾਪਾ ਦਾ ਪਿੰਡ।
Okay.
ਹਾਂ, ਤੇਰੇ ਪਾਪਾ ਪਾਪਾ ਦਾ ਪਿੰਡ ਆ ਇਹ। ਹਾਂ, ਚੱਲੀਏ ਹੁਣ, ਹੋਰ ਬਾਂਡਾ ਦਿਖਾਉਣੀ ਤੈਨੂੰ, ਹਨਾ? ਨਵਰਾਜ ਪੂਰਾ ਇੰਜੋਏ ਕਰਦਾ ਪਿਆ ਬਾਂਡੇ ਆ ਕੇ। ਹੈਗੀ ਚੂਪਾ ਚੂ, ਆਂਟੀ ਨੇ ਚੂਪਾ ਚੂ ਦੇਤਾ।
ਲੈ ਹੋਰ ਲੈ ਲਾ।
ਨਵਰਾਜ ਖੁਸ਼ ਹੋ ਗਿਆ ਵੀ ਚੀਜ਼ਾਂ ਦੇਖ ਕੇ।
ਮੈਂ like a chupa chup board.
ਹਾਂ, ਬਾਂਡਾ ਨਹੀਂ ਆ, ਅਸੀਂ ਪਿੰਡ 'ਚ ਹੀ ਆਏ ਆ ਆਪਣੇ।
ਆ ਤੂੰ ਦੇ ਦੇ, ਆ ਚੀਜ਼ੀਆਂ, ਠੀਕ ਆ? ਆ ਲੈ, ਆ ਲੈ, ਆ ਚੀਜ਼ੀਆਂ ਤੂੰ ਲੈ ਲਾ, ਠੀਕ ਆ?
Oh my gosh, mommy.
ਹਾਂ, ਲੈ ਲਾ ਤੂੰ ਤੂੰ ਆ ਤੇਰੀਆਂ ਆ, ਤੂੰ ਲੈ ਲਾ, ਫੜ। ਉਹ ਭਾਜੀ ਨੂੰ ਦੇ ਦੇ, ਤੂੰ ਲੈ ਲਾ, ਉਹ ਵੀ ਉਹੀ ਆ, ਸੇਮ ਹੀ ਆ।
ਦੇ ਦੀਦੀ ਨੂੰ।
ਸਾਰੇ ਇੱਥੇ ਹੀ ਆ, ਇਹਨੂੰ ਦੇ ਦੇ ਦੋ ਤਿੰਨ।
ਦੇ ਦੇ, ਲੈ ਲੈ, ਲੈ ਲੈ।
ਬਾਕੀ ਦੇ ਦੇ ਹਰਗੁਣ ਨੂੰ, ਖਾ ਲੂਗਾ ਘਰੇ ਜਾ ਕੇ ਉਹ।
ਨਹੀਂ ਪੁੱਤ, ਇੰਨੇ ਨਹੀਂ ਲੈਣੇ, ਬਹੁਤ ਆ ਸੁਲਿੰਦਰ।
ਕੋਈ ਨੀ, ਦੇ ਦੋ, ਕੋਈ ਨੀ, ਗੋਹ ਪਏ ਆ ਇੱਥੇ।
Ren.
ਜਦੋਂ ਇਹਦੇ ਨਾਨੇ ਨਾਲ ਪੈਕਟ ਪੈਕਟ ਲੈ ਆਉਂਦਾ ਸਾਰੇ, ਕਿਹੜਾ ਖਾਂਦੀ, ਮੈਂ ਦਿੰਦੀ ਨਹੀਂ ਸਾਰੇ,
No te board?
ਦੰਦ ਖਰਾਬ ਹੋਣਗੇ।
ਜ਼ਿਆਦਾ ਨਹੀਂ ਦਿੰਦੀ ਮੈਂ। ਹਜੇ ਹੋਰ ਪਿਆ ਉਧਰ।
ਨਹੀਂ ਨਹੀਂ ਖਾਣਾ, ਨਹੀਂ ਖਾਣਾ ਸਾਰਾ ਸੋ ਖਾਣਾ ਇੱਕ ਜੋਨੋ।
ਕੀ ਕਿੰਨੇ ਦਿੱਤੇ ਆ?
Um, ਚਾਚੀ ਤੇ ਬਸ ਉਹਨੇ ਖਾਣਾ ਇੱਕ।
ਚਾਚੀ ਜੀ ਨੇ। ਹਾਂ, ਓਕੇ, ਇੱਕ ਖਾਣਾ।
ਹੂੰ, ਥੋੜਾ ਥੋੜਾ ਕਰਕੇ ਖਾਈ।
ਤੂੰ ਇੰਜੋਏ ਕੀਤਾ?
ਹਾਂ।
ਓਕੇ। ਵਾਈਟ ਕਲਰ ਇਹ ਬੜੀ ਕਿਊਟ ਆ ਇਹ। ਹਾਂ, ਤੂੰ ਤੂੰ ਵੀਡੀਓ ਦੇਖੀ ਜਦੋਂ ਆਊਗੀ। ਕੋਈ।
ਮੈਂ ਦੋਨੋਂ
ਕੀ ਕਰਦੇ ਆ? ਇੱਧਰ ਦੱਸੋ, ਕੀ ਕਰਦੇ ਆ?
ਆ ਖੇਡਦੇ।
ਹੁਣ ਤੁਸੀਂ ਫਰੈਂਡਸ ਬਣਨਾ ਆਪਸ 'ਚ?
ਹਾਂਜੀ।
ਹਾਂ, ਤੁਹਾਡੇ ਦੋਨਾਂ ਦੇ ਪਾਪਾ ਫਰੈਂਡ ਆ ਆਪਸ ਦੇ ਵਿੱਚ, ਪਤਾ?
ਕੀ?
ਪਤਾ?
ਨਹੀਂ।
ਪਤਾ? ਪੁੱਛਿਆ ਸੀ ਆ ਕੇ ਤੂੰ? ਕੀ ਪੁੱਛਿਆ ਸੀ, ਦੱਸ ਹਰਗੁਣ, ਦੱਸ।
Um, I surprise.
ਇਹਦੇ ਪਾਪਾ ਤੇ ਮੇਰੇ ਪਾਪਾ ਦੋਵੇਂ ਫਰੈਂਡ ਆ।
ਆ ਗੁੱਡ ਗਰਲ ਆ।
Good boy. I mean,
ਤੂੰ ਗੁੱਡ ਬॉय ਆ। ਇੱਧਰ ਦੇਖ, ਕਿੱਥੇ ਆਇਆ ਤੂੰ, ਦੱਸ ਨਵਰਾਜ।
Um, um,
ਪਾਪਾ ਦੇ ਫਰੈਂਡ ਦੇ ਘਰੇ।
our friends today.
ਹਾਂ, ਪਾਪਾ ਦੇ ਪਿੰਡ ਆਇਆ। ਹਾਂ, ਯੈਸ।
ਮੇਰੇ ਪਾਪਾ।
ਹਾਂ, ਹਰਗੁਣ ਕਿਹੜੀ ਕਲਾਸ ਚ ਪੜ੍ਹਦੀ ਆ, ਦੱਸੂਗੀ?
ਯੂਕੇਜੀ ਚ।
ਹਾਂ, ਯੂਕੇਜੀ ਚ। ਪੜ੍ਹਨਾ ਆਉਂਦਾ ਸਾਰਾ ਮੇਰੇ ਪੁੱਤ ਨੂੰ?
ਪਹਿਲਾਂ ਮੈਂ ਨਰਸਰੀ ਕੀਤੀ, ਐਲਕੇਜੀ ਕੀਤੀ, ਨਹੀਂ, ਪਹਿਲਾਂ pre nursery, nursery, L K G, K G, ਫਿਰ ਯੂਕੇਜੀ।
ਹਾਂ। ਹੂੰ ਪੁੱਤ ਨੂੰ ਕੀ ਕੀ ਕਰਨਾ ਪਸੰਦ ਆ? ਡਾਂਸ ਕਰਨਾ ਪਸੰਦ ਆ? ਪਾਠ ਕਰਨਾ ਆਉਂਦਾ?
ਹਾਂਜੀ।
ਓਕੇ। ਬੋਲੀਆਂ ਪਾਉਣੀਆਂ ਆਉਂਦੀਆਂ?
ਹਾਂਜੀ।
ਹੋਰ ਕੀ ਆਉਂਦਾ?
ਹੋਰ ਆਉਂਦਾ ਰੋਟੀ ਬਣਾਉਣੀ।
ਰੋਟੀ, ਹਾਏ, ਰੋਟੀਆਂ ਪਕਾਉਣੀਆਂ ਆਉਂਦੀਆਂ? ਹਾਏ, ਕਿੰਨੀ ਗੁੱਡ ਗਰਲ ਆ।
Oh my God. What is that?
ਕਹਿੰਦੀ ਮੈਨੂੰ ਰੋਟੀ ਬਣਾਉਣੀ ਆਉਂਦੀ ਆ।
Many good.
ਹਾਂ, ਬਹੁਤ ਬਹੁਤ ਬੀਬੀ ਕੁੜੀ ਆ, ਦੇਖ ਲੈ, ਬੜੀ ਮੈ- ਮੈਨੂੰ ਬਹੁਤ ਕਿਊਟ ਲੱਗਦੀ ਆ ਇਹ।
ਰੋਟੀ ਖਾਣਾ।
ਆ ਟੈਡੀ ਕਿਹਦਾ ਆ? ਹਾਂ।
ਇਹ ਮੇਰਾ।
ਮੇਰਾ, ਅਸੀਂ ਲੈ ਜਾਈਏ? ਮੈਨੂੰ ਬਹੁਤ ਸੋਹਣਾ ਲੱਗਾ। ਦੇ ਦੇ ਦੂੰਗੀ ਸਾਨੂੰ?
Money girl.
ਇਹਨੇ ਨਹੀਂ ਲੈਣਾ।
ਇਹਨੇ ਨੇ ਗਰਲ ਕਹਿੰਦਾ ਗਰਲਸ ਲਾਈਕ ਕਰਦੀਆਂ, ਬॉयਜ਼ ਨਹੀਂ ਕਰਦੇ।
Money.
ਤੂੰ ਤੇ ਮੈਕਡੋਨਲਡ ਖੋਲਿਆ ਆ, ਬਰਗਰ ਬਣਾਏ, ਫਰੈਂਚ ਫਰਾਈਜ਼ ਬਣਾਈਆਂ।
What is corner? Only real.
ਹੈਂ?
Only real. What is a corner?
ਖਿਲੌਣੇ, ਹਾਂ ਪੁੱਤ, ਬੇਬੀਜ਼ ਦੇ ਖਿਲੌਣੇ ਹੀ ਹੁੰਦੇ ਆ।
What is this the real?
ਹਾਂ।
Okay.
Enjoy ਕਰਦਾ ਨਵਰਾਜ?
But
ਹਰਗੁਣ ਕਰਦੀ ਇੰਜੋਏ ਵੀਰੇ ਨਾਲ? ਵੀਰਾ ਮਾਰਦਾ ਤੇ ਨਹੀਂ? ਗੁੱਡ ਆ ਕਿ ਬੈਡ ਆ? ਗੁੱਡ। ਉਹ ਕਹਿੰਦਾ ਤੂੰ ਗੁੱਡ ਆ।
ਹਰਗੁਣ, ਗੱਲ ਸੁਣ ਪੁੱਤ।
ਅੱਛਾ।
ਹਰਗੁਣ, ਦੱਸੋ ਇੱਧਰ।
ਵੱਡੇ ਸਾਹਿਬਜ਼ਾਦਿਆਂ ਦੇ ਨਾਮ ਦੱਸੋ ਪੁੱਤ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ
ਹਾਂ, ਇਹ ਵੱਡੇ ਸਾਹਿਬਜ਼ਾਦਿਆਂ ਦੇ ਨਾਂ ਆ। ਹਾਂ, ਖਾਲਸਾ ਪੰਥ ਦੀ ਸਾਜਨਾ ਕਦੋਂ ਹੋਈ ਤੇ ਕਿੱਥੇ ਹੋਈ ਸੀ?
ਸਾਲ ਸੋਲਾਂ ਸੌ ਨੜਿਨਵੇਂ, ਵਿਸਾਖੀ ਵਾਲੇ ਦਿਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕੇਸਗੜ੍ਹ ਸਾਹਿਬ ਵਿਖੇ ਹੋਈ।
ਹਾਏ, ਕਿੰਨੀ ਗੁੱਡ ਗਰਲ ਆ।
Oh my God.
ਹੈਂ? ਖਾਲਸੇ ਦੇ ਸਾਰੇ ਸਿੱਖਾਂ ਦੇ ਰੂਹਾਨੀ ਪਿਤਾ ਕੌਣ ਸੀ?
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਹਾਏ, ਸਾਰਾ ਪਤਾ ਆ।
ਖਾਲਸੇ ਦੇ ਸਾਰੇ ਸਿੱਖਾਂ ਦਾ ਜੱਦੀ ਸ- ਸਥਾਨ ਕਿਹੜਾ ਆ?
What is it?
Shri Anandpur Sahib.
Good good.
The doggy ਬਹੁਤ ਭੁੱਖਾ ਇੱਥੇ।
ਕਿੱਥੋਂ ਆਏ ਆ ਆਪਾਂ?
ਆ
ਪਾਪਾ ਦੇ ਫਰੈਂਡ ਦੇ ਘਰੋਂ?
ਹਾਂਜੀ।
ਕੀ ਕਰਕੇ ਆਏ ਆ? ਉਹ ਬੜੀ ਬਰਾਵਾ ਆ, ਬਹੁਤ ਗੁੱਡ ਕਰ ਲਿਆ ਹਨਾ।
ਬਹੁਤ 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 ਸਮਾਰਟ।
ਉਹ ਪਾਠ ਸੁਣਾਉਂਦੀ, ਗੱਲਾਂ ਸੁਣਾਉਂਦੀ ਸੋਹਣੀਆਂ ਸੋਹਣੀਆਂ।
ਯਾ, ਇਹ ਬਹੁਤ ਸਮਾਰਟ।
ਸਤਿ ਸ੍ਰੀ ਅਕਾਲ ਤੈਨੂੰ, ਕਿੱਦਾਂ? ਬਹੁਤ ਇੰਜੋਏ ਕੀਤਾ ਨਵਰਾਜ ਨੇ ਹਨਾ?
ਯਾ।
ਨਵੂ ਲਾਈਕ ਕਰਦਾ?
ਯਾ।
ਕਿੰਨਾ?
ਬਹੁਤ।
ਹੁਣ ਆਪਾਂ ਕਿੱਥੇ ਚੱਲੇ ਆ?
ਮੇਰੇ ਪਿੰਡ।
ਹੁਣ ਆਪਾਂ ਆਪਣੇ ਘਰੇ ਚੱਲੇ ਆ।
ਆ ਨੇ।
ਹਨਾ? ਓਏ, ਇੱਥੇ ਕੀ ਆ ਰੁੱਖ 'ਚ? ਮਿਲਾਂਗੇ ਨਸੀ ਨਵੀਂ ਵੀਡੀਓ ਨਾਲ।
ਯਾ, ਸਬਸਕ੍ਰਾਈਬ ਕਰ ਮੇਰੇ ਚੈਨਲ। ਤੁਸੀਂ ਪਤ ਤੁਸੀਂ ਪਤਾ ਮੈਨੂੰ ਪਿੰਡ ਨਾਮ ਹੈ, ਤੁਸੀਂ ਪਤਾ।
ਹਾਂ, ਓਕੇ, ਬਾਏ।
ਬਾਏ।